ਮੌਸਮ ਦੇ ਵਿੱਚ ਲਗਾਤਾਰ ਬਦਲਾਵ ਜਿਹੜਾ ਸ਼ੁਰੂ ਹੋ ਚੁੱਕਿਆ ਔਰ ਭਾਰਤ ਪਾਕਿਸਤਾਨ ਸਰਹੱਦ ਦੇ ਜਿਹੜੇ ਪਿੰਡ ਨੇ ਇਸ ਵਕਤ ਧੁੰਦ ਦੇ ਕਹਿਰ ਦੇ ਨਾਲ ਗੁਜ਼ਰ ਰਹੇ ਨੇ ਔਰ ਕਾਫੀ ਜ਼ਿਆਦਾ ਜਿਹੜੀ ਪਰੇਸ਼ਾਨੀ ਹੈ ਲੋਕਾਂ ਨੂੰ ਨਜ਼ਰ ਆ ਰਹੀ ਹੈ। ਪਹਿਲੇ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਜਿਹੜੀ ਰੋਡ ਦੇ ਉੱਪਰ ਤੁਸੀਂ ਦੇਖੋਗੇ ਕਿ ਕੀ ਇਸ ਸਮੇਂ ਹਾਲਾਤ ਜਿਹੜੇ ਬਣੇ ਹੋਏ ਨੇ, ਲੋਕ ਕਿਸ ਤਰੀਕੇ ਦੇ ਨਾਲ ਇਸ ਸਮੇਂ ਪਰੇਸ਼ਾਨ ਨੇ ਕਿ ਆਉਣ ਜਾਣ ਵਾਲੇ ਜਿਹੜੇ ਵਾਹਨ ਹੈ ਉਹਨਾਂ ਦੀ ਸਪੀਡ ਵੀ ਜਿਹੜੀ ਹੈ ਕਾਫੀ ਜ਼ਿਆਦਾ ਥੰਮ ਚੁੱਕੀ ਹੈ ਔਰ ਕਿਤੇ ਨਾ ਕਿਤੇ ਪਰੇਸ਼ਾਨੀ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਆ ਰਹੀ ਹੈ ਔਰ ਵਾਹਨਾਂ ਦੀ ਜਿਹੜੀ ਰਫ਼ਤਾਰ ਹੈ ਉਹ ਵੀ ਬਹੁਤ ਜ਼ਿਆਦਾ ਘਟ ਚੁੱਕੀ ਹੈ। ਸੋ ਇਸ ਵਕਤ ਸਾਡੇ ਨਾਲ ਭਾਰਤ ਪਾਕਿਸਤਾਨ ਸਰਹੱਦ ਦੇ ਪਿੰਡਾਂ ਦੇ ਕੁਝ ਲੋਕ ਜਿਹੜੇ ਰਾਹਗੀਰ ਨੇ ਉਹ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਉਹਨਾਂ ਕੋਲ ਜਾਣਦੇ ਹਾਂ ਕਿ ਕੀ ਇਸ ਸਮੇਂ ਜਿਹੜੇ ਹਾਲਾਤ ਬਣੇ ਹੋਏ ਨੇ ਤੇ ਕਿੰਨਾ ਕੁ ਫਰਕ ਹੁਣ, ਕਿਉਂਕਿ ਪਹਿਲੇ ਨਵੰਬਰ ਮਹੀਨਾ ਹੋ ਚੁੱਕਿਆ, ਲੋਕ ਪੱਖੇ ਤੱਕ ਲਾ ਰਹੇ ਸੀ, ਹੁਣ ਇੱਕਦਮ ਜਿਹੜਾ ਬਦਲਾਅ ਆ, ਧੁੰਦ ਵੀ ਲਗਾਤਾਰ ਜਿਹੜੀ ਸ਼ੁਰੂ ਹੋ ਗਈ ਹੈ, ਕਿੰਨਾ ਕੁ ਫਰਕ ਦੇਖ ਰਹੇ ਹੋ?
ਵੇਖੋ, ਪਹਿਲਾਂ ਅੱਧ ਨਵੰਬਰ ਤੱਕ ਤੇ ਗਰਮੀ ਦਾ ਮੌਸਮ ਚੱਲ ਰਿਹਾ ਹੈ। ਅੱਧ ਨਵੰਬਰ ਤੋਂ ਬਾਅਦ ਇੱਕਦਮ ਹੀ ਜਿਹੜਾ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆਈ ਆ। ਤਬਦੀਲੀ ਠੰਡ ਦੇ ਨਾਲ ਨਾਲ ਜਿਹੜੀ ਸੰਘਣੀ ਧੁੰਦ ਹੈ, ਉਹਨੇ ਬਹੁਤ ਜ਼ਿਆਦਾ ਇਸ ਵਕਤ ਪਰੇਸ਼ਾਨੀ ਪਰੇਸ਼ਾਨ ਕੀਤਾ ਹੋਇਆ ਲੋਕਾਂ ਨੂੰ। ਸੰਘਣੀ ਧੁੰਦ ਦੇ ਨਾਲ ਐਕਸੀਡੈਂਟ ਵੀ ਹੋ ਰਹੇ ਨੇ। ਉਹਦੇ ਵਿੱਚ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਜਿਹੜੀ ਆਪਣੇ ਵਾਹਨਾਂ ਦੀ ਸਪੀਡ ਹੈ, ਇਹਨੂੰ ਥੋੜਾ ਕੰਟਰੋਲ ਕੀਤਾ ਜਾਵੇ, ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਤੇ ਪੰਜਾਹ ਮੀਟਰ ਤੋਂ ਬੰਦਾ ਵੀ ਨਹੀਂ ਲੱਭ ਰਿਹਾ ਹੈਗਾ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਆਪਣੇ ਵਾਹਨਾਂ ਦੀ ਸਪੀਡ ਆ ਉਹ ਥੋੜੀ ਘੱਟ ਜਾਏ। ਤਾਂ ਆਪਾਂ ਸੜਕ ਤੇ ਖੜੇ ਆ ਸਰਹੱਦੀ ਖੇਤਰ ਦੇ ਵਿੱਚ, ਤੁਸੀਂ ਵੇਖ ਸਕਦੇ ਹੋ ਲੋਕੀ ਕਿੰਨੀ ਸਪੀਡ ਦੇ ਵਿੱਚ ਜਾ ਰਹੇ ਨੇ।
ਸੋ ਇਹ ਜਿਹੜੀ ਖਾਸੀ ਜਿਹੜੀ ਪਰੇਸ਼ਾਨੀ ਹੈ, ਮੌਸਮ ਜ਼ਰੂਰ ਜਿਹੜਾ ਵਧੀਆ ਹੋ ਚੁੱਕਿਆ ਹੈ, ਉਸ ਦੇ ਨਾਲ ਜਿੱਥੇ ਬੱਚੇ ਬਜ਼ੁਰਗ ਨੇ ਉਹ ਵੀ ਖਾਸੇ ਪਰੇਸ਼ਾਨ ਹੋ ਰਹੇ ਨੇ। ਸੋ ਇਹ ਤਸਵੀਰਾਂ ਸਵੇਰ ਸਾਰ ਨੂੰ ਬਹੁਤ ਵਧੀਆ ਲੱਗਦੀਆਂ ਨੇ ਕਿਉਂਕਿ ਸਰਹੱਦੀ ਇਲਾਕੇ ਦਾ ਜਿਹੜਾ ਏਰੀਆ ਹੈ ਇਹ ਦੇਖਣ 'ਚ ਪੂਰਾ ਤੁਹਾਨੂੰ ਜਿਹੜਾ ਹਿਲ ਸਟੇਸ਼ਨ ਦੀ ਜਿਹੜੀ ਫੀਲਿੰਗ ਤੇ ਦਿੰਦਾ, ਪਰ ਮਜਬੂਰੀ ਇੱਥੇ ਲੋਕਾਂ ਦੀ ਇਸ ਸਮੇਂ ਇਹ ਬਣ ਗਈ ਹੈ ਕਿ ਘਰੋਂ ਬਾਹਰ ਨਿਕਲਣਾ ਵੀ ਜਿਹੜਾ ਔਖਾ ਹੋ ਗਿਆ ਔਰ ਖਾਸ ਤੌਰ ਤੇ ਬਾਰਿਸ਼ ਨਾ ਹੋਣ ਦੇ ਚਲਦੇ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹ ਵੀ ਬਿਮਾਰ ਹੋ ਰਹੇ ਨੇ, ਕਿਉਂਕਿ ਇਸ ਦਾ ਸਿੱਧਾ ਸਿੱਧਾ ਅਸਰ ਜਿਹੜੇ ਹਾਰਟ ਦੇ ਪੇਸ਼ੈਂਟ ਨੇ, ਛੋਟੇ ਬੱਚੇ ਨੇ, ਉਹਨਾਂ ਦੇ ਉੱਪਰ ਪੈਂਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਬਾਰਿਸ਼ ਦੇ ਕੋਈ ਅਸਾਰ ਵੀ ਨਹੀਂ ਨੇ। ਮੌਸਮ ਵਿਭਾਗ ਵੱਲੋਂ ਬਾਰਿਸ਼ ਦਾ ਅਲਰਟ ਕੁਝ ਦਿਨ ਬਾਅਦ ਦਾ ਜ਼ਰੂਰ ਦੱਸਿਆ ਗਿਆ ਸੀ, ਪਰ ਇਹ ਹੁਣ ਵੇਖਣਾ ਹੋਵੇਗਾ ਕਿ ਕਦੋਂ ਜਿਹੜੀ ਕਿਰਪਾ ਜਿਹੜੀ ਬਾਰਿਸ਼ ਦੀ ਹੋਵੇਗੀ ਤੇ ਲੋਕ ਜਿਹੜੇ ਨੇ ਇਸ ਸੁੱਕੀ ਜਿਹੜੀ ਠੰਡ ਪੈ ਰਹੀ ਹੈ ਇਸ ਤੋਂ ਜਿਹੜੇ ਰਾਹਤ ਮਹਿਸੂਸ ਕਰਨਗੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਾਇਨ, Daily Post Punjab Haryana Himachal, Indo Pak border ਗੁਰਦਾ। ਮੌਸਮ ਦੇ ਵਿੱਚ ਲਗਾਤਾਰ ਬਦਲਾਵ ਜਿਹੜਾ ਸ਼ੁਰੂ ਹੋ ਚੁੱਕਿਆ ਔਰ ਭਾਰਤ ਪਾਕਿਸਤਾਨ ਸਰਹੱਦ ਦੇ ਜਿਹੜੇ ਪਿੰਡ ਨੇ ਇਸ ਵਕਤ ਧੁੰਦ ਦੇ ਕਹਿਰ ਦੇ ਨਾਲ ਗੁਜ਼ਰ ਰਹੇ ਨੇ ਔਰ ਕਾਫੀ ਜ਼ਿਆਦਾ ਜਿਹੜੀ ਪਰੇਸ਼ਾਨੀ ਹੈ ਲੋਕਾਂ ਨੂੰ ਨਜ਼ਰ ਆ ਰਹੀ ਹੈ। ਪਹਿਲੇ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਜਿਹੜੀ ਰੋਡ ਦੇ ਉੱਪਰ ਤੁਸੀਂ ਦੇਖੋਗੇ ਕਿ ਕੀ ਇਸ ਸਮੇਂ ਹਾਲਾਤ ਜਿਹੜੇ ਬਣੇ ਹੋਏ ਨੇ, ਲੋਕ ਕਿਸ ਤਰੀਕੇ ਦੇ ਨਾਲ ਇਸ ਸਮੇਂ ਪਰੇਸ਼ਾਨ ਨੇ ਕਿ ਆਉਣ ਜਾਣ ਵਾਲੇ ਜਿਹੜੇ ਵਾਹਨ ਹੈ ਉਹਨਾਂ ਦੀ ਸਪੀਡ ਵੀ ਜਿਹੜੀ ਹੈ ਕਾਫੀ ਜ਼ਿਆਦਾ ਥੰਮ ਚੁੱਕੀ ਹੈ ਔਰ ਕਿਤੇ ਨਾ ਕਿਤੇ ਪਰੇਸ਼ਾਨੀ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਆ ਰਹੀ ਹੈ ਔਰ ਵਾਹਨਾਂ ਦੀ ਜਿਹੜੀ ਰਫ਼ਤਾਰ ਹੈ ਉਹ ਵੀ ਬਹੁਤ ਜ਼ਿਆਦਾ ਘਟ ਚੁੱਕੀ ਹੈ। ਸੋ ਇਸ ਵਕਤ ਸਾਡੇ ਨਾਲ ਭਾਰਤ ਪਾਕਿਸਤਾਨ ਸਰਹੱਦ ਦੇ ਪਿੰਡਾਂ ਦੇ ਕੁਝ ਲੋਕ ਜਿਹੜੇ ਰਾਹਗੀਰ ਨੇ ਉਹ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਉਹਨਾਂ ਕੋਲ ਜਾਣਦੇ ਹਾਂ ਕਿ ਕੀ ਇਸ ਸਮੇਂ ਜਿਹੜੇ ਹਾਲਾਤ ਬਣੇ ਹੋਏ ਨੇ ਤੇ ਕਿੰਨਾ ਕੁ ਫਰਕ ਹੁਣ, ਕਿਉਂਕਿ ਪਹਿਲੇ ਨਵੰਬਰ ਮਹੀਨਾ ਹੋ ਚੁੱਕਿਆ, ਲੋਕ ਪੱਖੇ ਤੱਕ ਲਾ ਰਹੇ ਸੀ, ਹੁਣ ਇੱਕਦਮ ਜਿਹੜਾ ਬਦਲਾਅ ਆ, ਧੁੰਦ ਵੀ ਲਗਾਤਾਰ ਜਿਹੜੀ ਸ਼ੁਰੂ ਹੋ ਗਈ ਹੈ, ਕਿੰਨਾ ਕੁ ਫਰਕ ਦੇਖ ਰਹੇ ਹੋ?
ਵੇਖੋ, ਪਹਿਲਾਂ ਅੱਧ ਨਵੰਬਰ ਤੱਕ ਤੇ ਗਰਮੀ ਦਾ ਮੌਸਮ ਚੱਲ ਰਿਹਾ ਹੈ। ਅੱਧ ਨਵੰਬਰ ਤੋਂ ਬਾਅਦ ਇੱਕਦਮ ਹੀ ਜਿਹੜਾ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆਈ ਆ।
ਤਬਦੀਲੀ ਠੰਡ ਦੇ ਨਾਲ ਨਾਲ ਜਿਹੜੀ ਸੰਘਣੀ ਧੁੰਦ ਹੈ, ਉਹਨੇ ਬਹੁਤ ਜ਼ਿਆਦਾ ਇਸ ਵਕਤ ਪਰੇਸ਼ਾਨੀ ਪਰੇਸ਼ਾਨ ਕੀਤਾ ਹੋਇਆ ਲੋਕਾਂ ਨੂੰ। ਸੰਘਣੀ ਧੁੰਦ ਦੇ ਨਾਲ ਐਕਸੀਡੈਂਟ ਵੀ ਹੋ ਰਹੇ ਨੇ। ਉਹਦੇ ਵਿੱਚ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਜਿਹੜੀ ਆਪਣੇ ਵਾਹਨਾਂ ਦੀ ਸਪੀਡ ਹੈ, ਇਹਨੂੰ ਥੋੜਾ ਕੰਟਰੋਲ ਕੀਤਾ ਜਾਵੇ, ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਤੇ ਪੰਜਾਹ ਮੀਟਰ ਤੋਂ ਬੰਦਾ ਵੀ ਨਹੀਂ ਲੱਭ ਰਿਹਾ ਹੈਗਾ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਆਪਣੇ ਵਾਹਨਾਂ ਦੀ ਸਪੀਡ ਆ, ਉਹ ਥੋੜੀ ਘੱਟ ਜਾਏ। ਤਾਂ ਆਪਾਂ ਸੜਕ ਤੇ ਖੜੇ ਹਾਂ ਸਰਹੱਦੀ ਖੇਤਰ ਦੇ ਵਿੱਚ, ਤੁਸੀਂ ਵੇਖ ਸਕਦੇ ਹੋ ਲੋਕੀ ਕਿੰਨੀ ਸਪੀਡ ਦੇ ਵਿੱਚ ਜਾ ਰਹੇ ਨੇ।
ਸੋ ਇਹ ਜਿਹੜੀ ਖਾਸੀ ਜਿਹੜੀ ਪਰੇਸ਼ਾਨੀ ਹੈ, ਮੌਸਮ ਜ਼ਰੂਰ ਜਿਹੜਾ ਵਧੀਆ ਹੋ ਚੁੱਕਿਆ ਹੈ, ਉਸ ਦੇ ਨਾਲ ਜਿੱਥੇ ਬੱਚੇ ਬਜ਼ੁਰਗ ਨੇ ਉਹ ਵੀ ਖਾਸੇ ਪਰੇਸ਼ਾਨ ਹੋ ਰਹੇ ਨੇ। ਸੋ ਇਹ ਤਸਵੀਰਾਂ ਸਵੇਰ ਸਾਰ ਨੂੰ ਬਹੁਤ ਵਧੀਆ ਲੱਗਦੀਆਂ ਨੇ ਕਿਉਂਕਿ ਸਰਹੱਦੀ ਇਲਾਕੇ ਦਾ ਜਿਹੜਾ ਏਰੀਆ ਹੈ, ਇਹ ਦੇਖਣ 'ਚ ਪੂਰਾ ਤੁਹਾਨੂੰ ਜਿਹੜਾ ਹਿਲ ਸਟੇਸ਼ਨ ਦੀ ਜਿਹੜੀ ਫੀਲਿੰਗ ਤੇ ਦਿੰਦਾ, ਪਰ ਮਜਬੂਰੀ ਇੱਥੇ ਲੋਕਾਂ ਦੀ ਇਸ ਸਮੇਂ ਇਹ ਬਣ ਗਈ ਹੈ ਕਿ ਘਰੋਂ ਬਾਹਰ ਨਿਕਲਣਾ ਵੀ ਜਿਹੜਾ ਔਖਾ ਹੋ ਗਿਆ ਔਰ ਖਾਸ ਤੌਰ ਤੇ ਬਾਰਿਸ਼ ਨਾ ਹੋਣ ਦੇ ਚਲਦੇ ਜਿਹੜੇ ਨੇ ਅ, ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹ ਵੀ ਬਿਮਾਰ ਹੋ ਰਹੇ ਨੇ, ਕਿਉਂਕਿ ਇਸ ਦਾ ਸਿੱਧਾ ਸਿੱਧਾ ਅਸਰ ਜਿਹੜੇ ਹਾਰਟ ਦੇ ਪੇਸ਼ੈਂਟ ਨੇ, ਛੋਟੇ ਬੱਚੇ ਨੇ, ਉਹਨਾਂ ਦੇ ਉੱਪਰ ਪੈਂਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਬਾਰਿਸ਼ ਦੇ ਕੋਈ ਅਸਾਰ ਵੀ ਨਹੀਂ ਨੇ। ਮੌਸਮ ਵਿਭਾਗ ਵੱਲੋਂ ਬਾਰਿਸ਼ ਦਾ ਅਲਰਟ ਕੁਝ ਦਿਨ ਬਾਅਦ ਦਾ ਜ਼ਰੂਰ ਦੱਸਿਆ ਗਿਆ ਸੀ, ਪਰ ਇਹ ਹੁਣ ਵੇਖਣਾ ਹੋਵੇਗਾ ਕਿ ਕਦੋਂ ਜਿਹੜੀ ਕਿਰਪਾ ਜਿਹੜੀ ਬਾਰਿਸ਼ ਦੀ ਹੋਵੇਗੀ ਤੇ ਲੋਕ ਜਿਹੜੇ ਨੇ ਇਸ ਸੁੱਕੀ ਜਿਹੜੀ ਠੰਡ ਪੈ ਰਹੀ ਹੈ ਇਸ ਤੋਂ ਜਿਹੜੇ ਹੈ ਰਾਹਤ ਮਹਿਸੂਸ ਕਰਨਗੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਾਇਨ, Daily Post Punjab Haryana Himachal, Indo Pak border, Gurdaspur.